ਕੋਲੋਂ ਜਿਹੜਾ ਪੁੱਛਿਆ ਜਾ ਰਿਹਾ ਹੈ ਕਿ ਕਿਹੋ ਜਿਹੇ ਹਾਲਾਤ ਨੇ, ਕਿਸ ਤਰੀਕੇ ਦੀਆਂ ਇੱਥੇ ਜਿਹੜੀਆਂ ਜ਼ਰੂਰਤ ਯੋਗ ਚੀਜ਼ਾਂ ਚਾਹੀਦੀਆਂ ਨੇ, ਤਾਂ ਉਸ ਨੂੰ ਲੈ ਕੇ ਜਿਹੜੀ ਗੱਲਬਾਤ ਜ਼ਰੂਰ ਕੀਤੀ ਜਾ ਰਹੀ ਹੈ। ਪਿੰਡ ਦੇ ਲੋਕ ਵੀ ਇੱਥੇ ਦੱਸ ਰਹੇ ਨੇ ਕਿ ਕੀ ਕੀ ਉਹਨਾਂ ਨੂੰ ਚਾਹੀਦਾ।
ਇਹ ਦੁਬਾਰ ਤੋਂ ਹੁਣ ਵੀਹ ਪੱਚੀ ਤੀਹ ਸਾਲਾਂ ਬਾਅਦ ਇੱਧਰ ਵਾਪਸ ਆ ਗਿਆ। ਹੁਣ ਇਹ ਨਹੀਂ ਜਾਂਦਾ ਛੇਤੀ ਇੱਥੋਂ, ਕਿਸੇ ਦੀ ਜ਼ਮੀਨ ਨਹੀਂ ਬਚੀ।
ਹੁਣ ਉੱਨੀ ਸੌ ਅਠਾਸੀ ਚ ਆਇਆ ਸੀ, ਹੁਣ ਫੇਰ ਇੱਥੇ ਰਹਿਣਾ, ਇੱਥੇ ਹੀ ਹੈ, ਹੁਣ ਨਹੀਂ ਜਾਣਾ ਬਾਹਰ।
ਕਟਾਈ ਇੱਧਰ ਕਰਨ ਲੱਗ ਪਿਆ ਨਾ ਜੀ,
ਇਹ ਇਹ ਇੱਥੇ ਪੰਜਾਹ ਪੰਜਾਹ ਸੱਤਰ ਉੱਨੀ ਸੌ ਸੱਤਰ ਦੇ ਦਰਖਤ ਲੱਗੇ ਹੋਏ ਸੀ ਚੁੱਗ ਸਾਹਿਬ, ਕੱਲ ਸਾਨੂੰ ਉਹ ਦਰਖਤਾਂ ਨੇ ਬਚਾਇਆ ਵਾ।
ਤੇ ਥੋੜਾ ਅੱਗੇ ਅੱਗੇ ਸਮੇਂ ਲੱਗ ਜੂਗੀ।
ਹਾਂਜੀ ਹਾਂਜੀ। ਸੱਤ ਘੰਟੇ ਬੰਨ ਦਰਖਤਾਂ ਨੇ ਬਚਾਇਆ।
ਤਾਂ ਭਾਜਪਾ ਦੇ ਸੀਨੀਅਰ ਆਗੂ ਨੇ ਤਰੁਣ ਚੁੱਘ, ਨੈਸ਼ਨਲ ਜਨਰਲ ਸੈਕਟਰੀ ਨੇ, ਤਾਂ ਹਾਲਾਤਾਂ ਦਾ ਜਾਇਜ਼ਾ ਲੈਣ ਪਹੁੰਚੇ ਨੇ। ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਉਹਨਾਂ ਦੇ ਨਾਲ ਨੇ। ਤਾਂ ਇਹ ਕਿਹਾ ਜਾ ਸਕਦਾ ਹੈ ਕਿ ਬੇਸ਼ੱਕ ਜਾਇਜ਼ਾ ਉਹਨਾਂ ਵੱਲੋਂ ਜ਼ਰੂਰ ਲਿਆ ਜਾ ਰਿਹਾ ਹੈ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਕਿ ਆਖਿਰ ਮੌਕੇ ਤੇ ਪਹੁੰਚੇ ਨੇ। ਸਰ ਸਰ ਤਾਂ ਹਾਲਾਤਾਂ ਦਾ ਜਾਇਜ਼ਾ ਲੈ ਰਹੇ ਨੇ।
ਅੱਛਾ ਜੀ, ਪੰਜ ਮਿੰਟ
ਬੇਸ਼ੱਕ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਔਰ ਦੱਸਿਆ ਜਾ ਰਿਹਾ ਕਿ ਕਈ ਜਗ੍ਹਾ ਤੇ ਜਿਹੜਾ ਨੁਕਸਾਨ ਹੋਇਆ ਤਾਂ ਉਸ ਨੂੰ ਲੈ ਕੇ ਜਿਹੜੀ ਗੱਲਬਾਤ ਆ ਉਹ ਜ਼ਰੂਰ ਕੀਤੀ ਜਾ ਰਹੀ ਹੈ। ਰਾਹਤ ਕਾਰਜ ਵੀ ਜਾਰੀ ਹੈ ਲਗਾਤਾਰ। ਅਗਰ ਗੱਲ ਕਰੀਏ ਤਾਂ ਐਨਡੀਆਰਐਫ ਦੀਆਂ ਟੀਮਾਂ, ਜ਼ਿਲ੍ਹਾ ਪ੍ਰਸ਼ਾਸਨ ਇੱਥੇ ਲਗਾਤਾਰ ਲੱਗਿਆ ਹੋਇਆ। ਉਹਨਾਂ ਦੇ ਵੱਲੋਂ ਲਗਾਤਾਰ ਜਿਹੜੀ ਹੈ ਬੰਨ ਲਗਾਏ ਜਾ ਰਹੇ ਨੇ, ਮਿੱਟੀ ਲਗਾਈ ਜਾ ਰਹੀ ਹੈ। ਔਰ ਇਹ ਕਿਹਾ ਜਾ ਸਕਦਾ ਕਿ ਦੇਖਿਆ ਜਾ ਸਕਦਾ ਹੈ ਕਿ ਨੀਚੇ ਉਹਨਾਂ ਵੱਲੋਂ ਜਿਹੜਾ ਉੱਤਰ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਭਾਜਪਾ ਦੇ ਸੀਨੀਅਰ ਆਗੂ ਨੇ ਤਰੁਣ ਚੁੱਘ, ਉਹਨਾਂ ਦੇ ਨਾਲ ਸਮੁੱਚੀ ਲੀਡਰਸ਼ਿਪ, ਤਾਂ ਉਹਨਾਂ ਵੱਲੋਂ ਹਾਲਾਤਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਦੇਖਿਆ ਜਾ ਰਿਹਾ ਪਿੰਡ ਦੇ ਲੋਕਾਂ ਨਾਲ ਗੱਲਬਾਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਫਿਲਹਾਲ ਦੇ ਲਈ ਕਿਹਾ ਜਾ ਸਕੇ ਤਾਂ ਸਥਿਤੀ ਜਿਹੜੀ ਅੰਡਰ ਕੰਟਰੋਲ ਹੈ, ਪਰ ਬਾਵਜੂਦ ਇਸ ਦੇ ਉਹਨਾਂ ਵੱਲੋਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕਿ ਕੀ ਹਾਲਾਤ ਨੇ ਔਰ ਕਿਹੜੀਆਂ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਨੇ ਉਹਨਾਂ ਨੂੰ, ਉਸ ਬਾਰੇ ਜਿਹੜੀ ਆ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਦੱਸਿਆ ਜਾ ਰਿਹਾ। ਤਾਂ ਸਾਡੇ ਨਾਲ ਤਰੁਣ ਚੁੱਘ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਚੁੱਘ ਸਾਹਿਬ, ਚੁੱਘ ਸਾਹਿਬ, ਤਾਂ ਉਹਨਾਂ ਵੱਲੋਂ
ਰੁਕ ਜਾ ਯਾਰ, ਚੱਪਲਾਂ ਸਾਰੀ ਵਿੱਚ ਟੁੱਟ ਗਈ।
ਤਾਂ ਬੇਸ਼ੱਕ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਵਿੱਚ ਬਿਆਨ ਕਰਦੀਆਂ ਨੇ।
ਨਹੀਂ ਜਾ ਪਾਇਆਗਾ ਅੱਗੇ। ਆ ਜਾਓ, ਕੱਟ ਮਾਰ ਰਹੇ ਚਾਹੇ।
ਕੱਟ ਮਾਰਤਾ, ਕੱਟ ਮਾਰਦਾ। ਇੱਕ ਵਾਰੀ ਰੁਕ ਜਾਓ, ਆ ਚੱਪਲਾਂ ਚੱਕ ਕੇ ਰੱਖ ਲਈਏ ਸਾਈਡ ਤੇ,
ਵਾਪਸ यहीं से उठा लेंगे ना।
ਪਤਾ ਲੱਗ ਜਾਏਗਾ। ਕੱਟ ਮਾਰ ਲਿਆ ਨਾ, ਮੈਂ ਦੁਬਾਰਾ ਸਟਾਰਟ ਕਰੂੰਗਾ ਇੱਥੋਂ।
ਤਾਂ ਲੁਧਿਆਣਾ ਦੇ ਪਿੰਡ ਸਸਰਾਲੀ ਪਹੁੰਚੇ ਨੇ ਤਰੁਣ ਚੁੱਘ। ਭਾਜਪਾ ਦੇ ਕੌਮੀ ਜਨਰਲ ਸਕੱਤਰ ਨੇ ਹਾਲਾਤਾਂ ਦਾ ਜਾਇਜ਼ਾ ਲੈਣ ਪਹੁੰਚੇ ਨੇ। ਸਤਲੁਜ ਦਾ ਇਹ ਬੰਨ੍ਹ ਹੈ ਜਿੱਥੇ ਪਿਛਲੇ ਕਈ ਦਿਨਾਂ ਤੋਂ ਇਸ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇੱਕ ਰਿੰਗ ਬੰਨ੍ਹ ਬਣਾਇਆ ਗਿਆ ਥੋੜੀ ਦੂਰੀ ਦੇ ਉੱਤੇ, ਕਿਉਂਕਿ ਜਿਹੜਾ ਮੁੱਢਲਾ ਬੰਨ੍ਹ ਹੈ ਉਸ ਦੇ ਵਿੱਚ ਪਾੜ ਪਿਆ ਗਿਆ ਸੀ। ਬੀਤੀ ਰਾਤ ਵੀ ਪਾੜ ਪੈਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ, ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਅਤੇ ਬੀਜੇਪੀ ਦੇ ਆਗੂ ਵੀ ਇੱਥੇ ਡਟੇ ਹੋਏ ਨੇ। ਤੇ ਹੁਣ ਬੀਜੇਪੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਪਹੁੰਚੇ ਨੇ। ਪ੍ਰਿਤਪਾਲ ਸਿੰਘ ਬਲੀਏਵਾਲ ਇੱਥੇ ਡਟੇ ਹੋਏ ਨੇ, ਭਾਜਪਾ ਦੇ ਹੋਰ ਸੀਨੀਅਰ ਆਗੂ ਇੱਥੇ ਮੌਜੂਦ ਨੇ ਅਤੇ ਹਾਲਾਤਾਂ ਦਾ ਜਾਇਜ਼ਾ ਲੈਣ ਲਈ ਤਰੁਣ ਚੁੱਘ ਪਹੁੰਚੇ ਨੇ।
ਤਾਂ ਹੁਣ ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਹਾਲਾਤਾਂ ਦਾ ਜਾਇਜ਼ਾ ਲੈਣ ਲਈ ਪਹੁੰਚੇ ਸੀ। ਉਹਨਾਂ ਦੇ ਵੱਲੋਂ ਜਿਹੜੇ ਹਾਲਾਤ ਹੈ ਇੱਥੇ ਦੇ ਦੇਖੇ ਜਾ ਰਹੇ ਨੇ, ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਕਿਉਂਕਿ ਕਾਫੀ ਨੁਕਸਾਨ ਕਿਸਾਨਾਂ ਦੀਆਂ ਫਸਲਾਂ ਦਾ ਹੋਇਆ ਹੈ, ਤਾਂ ਉਸ ਨੂੰ ਲੈ ਕੇ ਵੀ ਉਹਨਾਂ ਨੇ ਚਿੰਤਾ ਪ੍ਰਗਟ ਕੀਤੀ ਹੈ। ਪਰ ਇਸ ਦੇ ਬਾਵਜੂਦ ਸੂਬਾ ਸਰਕਾਰ ਵੱਲੋਂ ਵੀ ਮੁਆਵਜ਼ਾ ਰਾਸ਼ੀ ਦੇਣ ਦੀ ਜਿਹੜੀ ਗੱਲ ਕਹਿ ਦਿੱਤੀ ਗਈ ਹੈ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੋ ਸਰਕਾਰ ਵੱਲੋਂ ਕਿਸਾਨਾਂ ਨੂੰ ਮੁਆਵਜ਼ਾ ਰਾਸ਼ੀ ਹੈ ਉਹ ਦਿੱਤੀ ਜਾਵੇਗੀ, ਜੋ ਕੰਪਨਸੇਸ਼ਨ ਉਹਨਾਂ ਦਾ ਬਣਦਾ ਉਹ ਦਿੱਤਾ ਜਾਵੇਗਾ। ਪਰ ਇਹਨਾਂ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ ਇੱਥੇ ਦੇ ਹਾਲਾਤ ਕੀ ਨੇ। ਤਾਂ ਭਾਜਪਾ ਦੇ ਆਗੂ ਤਰੁਣ ਚੁੱਘ ਖੁਦ ਉੱਪਰ ਚੱਲੋ, ਉੱਪਰ
ਸਰ ਸਰ ਉੱਥੇ ਧੱਕਾ ਪੈ ਜਾਣਾ, ਧੱਕਾ ਪੈ ਜਾਣਾ।
ਬਾਹਰ ਚਲੋ, ਬਾਹਰ ਜਾ ਕੇ ਜੀ,
ਬਾਹਰ ਬਾਹਰ ਬਾਹਰ, ਉੱਪਰ ਆ ਜਾਓ, ਉੱਪਰ ਆ ਜਾਓ, ਉੱਪਰ ਉੱਪਰ ਆ ਜਾਓ। ਓਏ ਦੇਖ ਕੇ, ਦੇਖ ਕੇ, ਦੇਖ ਕੇ ਯਾਰ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਆ ਤੋ ਓਏ ਰੁਕੋ।
ਫੋਮ ਦੇ ਫੋਮ ਦੇ ਫੋਮ ਦੇ। ਤਾਂ ਇਹ ਕਿਹਾ ਜਾ ਸਕਦਾ ਹੈ ਕਿ ਬੇਸ਼ੱਕ ਤਾਂ ਆਜੋ, ਥੋੜਾ ਪਿੱਛੇ ਆਜੋ। ਬਾਹਰ ਨਿਕਲ ਜਾ, ਬਾਹਰ ਨਿਕਲ। ਤਾਂ ਇਹ ਜਿਹੜੀ ਤਸਵੀਰ ਹੈ ਬੇਸ਼ੱਕ ਦੇਖ ਸਕਦੇ ਹੋ ਕਿ ਇਹਨਾਂ ਹਾਲਾਤਾਂ ਦੇ ਵਿੱਚ ਲੀਡਰ ਵੀ ਜਿਹੜੇ ਨੇ ਉਹ ਹਾਲਾਤਾਂ ਦਾ ਜਾਇਜ਼ਾ ਲੈਣ ਪਹੁੰਚੇ ਸੀ। ਲਗਾਤਾਰ ਪਹੁੰਚੇ ਸੀ। ਤਾਂ ਤਰੁਣ ਚੁੱਘ ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਹਾਲਾਤਾਂ ਦਾ ਜਾਇਜ਼ਾ ਲੈਣ ਦੇ ਲਈ ਭਾਜਪਾ ਦੇ ਸੀਨੀਅਰ ਉਹਨਾਂ ਵੱਲੋਂ ਹਾਲਾਤਾਂ
ਤਸਵੀਰਾਂ ਅਸੀਂ ਤੁਹਾਨੂੰ ਲਾਈਵ ਦਿਖਾ ਸਤਲੁਜ ਕੋਸ਼ਿਸ਼ ਕੀਤੀ ਜਾ ਰਹੀ ਸੀ, ਬੀਤੀ ਰਾਤ ਤੇ ਪਾੜ ਵੀ ਪਿਆ ਸੀ ਤੇ ਹੁਣ ਭਾਜਪਾ ਭਾਜਪਾ ਦਾ ਜਾਇਜ਼ਾ ਲੈਣ ਲਈ ਥੋੜਾ ਲਗਾਤਾਰ ਇਸ ਥਾਂ ਤੇ ਇਸ ਥਾਂ ਮੁਸ਼ਕਲ ਹੁੰਦਾ ਹੈ ਕਿ ਚਾਰੇ ਪਾਸੇ ਬਾਅਦ ਹੇਠਾਂ ਜਿਹੜੀ ਸਥਿਤੀ ਹੈ ਉਹ ਪਾਣੀ ਵਾਲੀ ਹੈ। ਤੇ ਇਸ ਵੇਲੇ ਤਰੁਣ ਚੁੱਘ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਭਾਜਪਾ ਦੇ ਆਗੂ ਨੇ, ਉਹ ਟਰੈਕਟਰ ਦੇ ਉੱਤੇ ਬੈਠ ਕੇ ਹਾਲਾਤਾਂ ਦਾ ਜਾਇਜ਼ਾ ਲੈ ਰਹੇ ਨੇ। ਸਤਲੁਜ ਦਾ ਇਹ ਬੰਨ੍ਹ ਹੈ ਅਤੇ ਡਿਪਟੀ ਕਮਿਸ਼ਨਰ ਦੇ ਵੱਲੋਂ ਵੀ ਇਹ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਜੇ ਇੱਥੇ ਵਾਲਾ ਬੰਨ੍ਹ ਟੁੱਟਦਾ ਏ ਤਾਂ ਆਲੇ ਦੁਆਲੇ ਦੇ ਚੌਦਾਂ ਪੰਦਰਾਂ ਪਿੰਡਾਂ ਦੇ ਵਿੱਚ ਨੁਕਸਾਨ ਹੋ ਸਕਦਾ ਏ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਇੱਥੇ ਪਹੁੰਚੇ, ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਪਹੁੰਚੇ ਅਤੇ ਆਮ ਆਦਮੀ ਪਾਰਟੀ ਦੇ, ਬੀਜੇਪੀ ਦੇ ਆਗੂ, ਤਮਾਮ ਪਾਰਟੀਆਂ, ਅਕਾਲੀ ਦਲ ਦੇ ਆਗੂ, ਸਾਰੀਆਂ ਪਾਰਟੀਆਂ ਦੇ ਆਗੂ ਇੱਥੇ ਪਹੁੰਚੇ, ਕਾਂਗਰਸ ਦੇ ਆਗੂ ਅਤੇ ਉਹਨਾਂ ਦੇ ਵਰਕਰ ਵੀ ਇੱਥੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ। ਤੇ ਹੁਣ ਇੱਥੇ ਇੱਕ ਬੰਨ੍ਹ ਬਣਾਇਆ ਗਿਆ ਹੈ ਰਿੰਗ ਬੰਨ੍ਹ ਦੇ ਤੌਰ ਤੇ, ਭਾਵ ਕਿ ਜਿੱਥੇ ਆਲਰੇਡੀ ਬੰਨ੍ਹ ਹੈ ਉਸ ਤੋਂ ਥੋੜੀ ਦੂਰੀ ਤੇ ਇੱਕ ਬੰਨ੍ਹ ਹੋਰ ਮਜ਼ਬੂਤੀ ਵਾਲਾ ਬੰਨ੍ਹ ਬਣਾ ਦਿੱਤਾ ਗਿਆ ਹੈ ਤਾਂ ਜੋ ਸਤਲੁਜ ਹੋਰ ਪਾਸੇ ਨੂੰ ਮਾਰ ਨਾ ਕਰੇ, ਅੱਗੇ ਮਾਰ ਨਾ ਕਰੇ ਅਤੇ ਸਤਲੁਜ ਦੇ ਨਾਲ ਲੱਗਦੇ ਇਲਾਕੇ ਨੂੰ ਹੜ੍ਹਾਂ ਤੋਂ ਬਚਾਉਣ ਦੇ ਲਈ, ਪਾਣੀ ਤੋਂ ਬਚਾਉਣ ਦੇ ਲਈ ਇੱਕ ਰਿੰਗ ਬੰਨ੍ਹ ਬਣਾਇਆ ਗਿਆ ਥੋੜੀ ਦੂਰੀ ਦੇ ਉੱਤੇ। ਤੇ ਹੁਣ ਇਸ ਵੇਲੇ ਤਰੁਣ ਚੁੱਘ ਹਾਲਾਤਾਂ ਦਾ ਜਾਇਜ਼ਾ ਲੈਣ ਲਈ ਪਹੁੰਚੇ ਨੇ। ਤਾਂ ਇਸ ਦੌਰਾਨ ਬੀਜੇਪੀ ਦੇ ਕਈ ਸੀਨੀਅਰ ਆਗੂ ਵੀ ਉਹਨਾਂ ਦੇ ਨਾਲ ਨੇ। ਬੀਜੇਪੀ ਦੇ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਸੰਨੀ ਕੈਂਥ ਮੌਜੂਦ ਨੇ, ਪ੍ਰਿਤਪਾਲ ਸਿੰਘ ਬਲੀਏਵਾਲ ਭਾਜਪਾ ਆਗੂ ਉਹ ਵੀ ਮੌਜੂਦ ਨੇ। ਤਰੁਣ ਚੁੱਘ ਹਾਲਾਤਾਂ ਦਾ ਜਾਇਜ਼ਾ ਲੈਣ ਲਈ ਪਹੁੰਚੇ ਨੇ। ਤਾਂ ਇਸ ਦੌਰਾਨ ਕਾਫੀ ਮੁਸ਼ੱਕਤ ਕਰਨੀ ਪੈ ਰਹੀ ਹੈ ਸਹੀ ਜਗ੍ਹਾ ਤੇ ਪਹੁੰਚਣ ਦੇ ਲਈ, ਕਿਉਂਕਿ ਪਾਣੀ ਹੀ ਪਾਣੀ ਹੈ, ਹਰ ਪਾਸੇ ਪਾਣੀ ਖੜਾ ਹੈ, ਚਿੱਕੜ ਹੋਇਆ ਹੈ ਤੇ ਅਜਿਹੇ ਦੇ ਵਿੱਚ ਪਹੁੰਚਣਾ ਕਾਫੀ ਮੁਸ਼ਕਿਲ ਭਰਿਆ ਕਾਰਜ। ਤੇ ਪਿੰਡ ਸਸਰਾਲੀ ਜਿੱਥੇ ਪਾੜ ਪਿਆ ਸੀ, ਪਾੜ ਤੋਂ ਬਾਅਦ ਇੱਕ ਦੂਰੀ ਤੇ ਬੰਨ੍ਹ ਬਣਾਇਆ ਗਿਆ ਹੈ। ਬਹੁਤ ਮਜ਼ਬੂਤੀ ਦੇ ਨਾਲ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ, ਬਹੁਤ ਮੁਸ਼ੱਕਤ ਕਰਨੀ ਪਈ ਹੈ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ। ਹਾਲਾਂਕਿ ਕਈ ਵਾਰ ਅਫਵਾਹਾਂ ਵੀ ਸਾਹਮਣੇ ਆਈਆਂ, ਪਾੜ ਵੀ ਪਿਆ, ਦਰਾਰ ਵੀ ਪਈ। ਤੇ ਦੂਜੇ ਪਾਸੇ ਇਸ ਵੇਲੇ ਤਰੁਣ ਚੁੱਘ ਕੀ ਕੁਝ ਕਹਿ ਰਹੇ ਨੇ ਤੁਹਾਨੂੰ ਸੁਣਾਉਂਦੇ ਹਾਂ।
ਚੜ ਲਾ, ਚੜ ਲਾ। ਜਦੋਂ ਤੁਸੀਂ ਸਾਰੇ ਕਹਿ ਦੋਗੇ ਉਦੋਂ ਸ਼ੁਰੂ ਕਰੂੰਗਾ।
ਇਸ ਤਰ੍ਹਾਂ ਕਿ ਇਹ ਜਿਹੜੇ ਹਾਲਾਤ ਨੇ ਨਾ, ਮਾਰ ਤੇ ਨੇਚਰ ਦੀ ਪਈ ਹੈ, ਲੇਕਿਨ ਇਹ ਆਪ ਦਾ ਜ਼ਿਆਦਾ ਜਿਹੜੀ ਹੈ, ਇਹ ਟਰੈਕਟਰ ਬੰਦ ਕਰ ਲਓ ਦੋ ਮਿੰਟ, ਹੋ ਸਕਦਾ ਨਾ ਬੰਦ। ਇਹ ਜ਼ਿਆਦਾ ਮਾਰ ਪਈ ਆ, ਇਸ ਆਪਦਾ ਨੂੰ ਪਰਲੇ 'ਚ ਬਦਲਿਆ ਮੈਨ ਮੇਡ ਗਲਤੀਆਂ ਨੇ। ਮੈਂ ਪਿੰਡ ਦੇ ਲੋਕਾਂ ਦੇ ਸਭ ਨਾਲੋਂ ਪਹਿਲੇ ਤੇ ਉਹਨਾਂ ਨੂੰ ਪ੍ਰਣਾਮ ਕਰਨਾ, ਸਲੂਟ ਕਰਨਾ ਇਸ ਪਿੰਡ ਦੇ ਲੋਕਾਂ ਨੂੰ। ਮੈਂ ਸਰਪੰਚ ਸਾਹਿਬ ਨੂੰ ਕਹਿ ਰਿਹਾ ਸੀ ਕਿ ਇਸ ਤੋਂ ਵਧੀਆ ਕੰਮ ਨਹੀਂ ਹੋ ਸਕਦਾ ਕਿ ਆਪ ਖੜੇ ਹੋ ਕੇ ਅਸੀਂ ਪੰਜਾਬ ਬਚਾਈਏ, ਮਾਨਵਤਾ ਬਚਾਈਏ, ਇਸ ਤੋਂ ਵੱਡਾ ਕੰਮ ਨਹੀਂ ਹੋ ਸਕਦਾ। ਜੋ ਪਿੰਡ ਵਾਲਿਆਂ ਨੇ ਕੀਤਾ, ਇਹ ਇਕੱਲਾ ਪਿੰਡ ਨਹੀਂ ਬਚਾਇਆ ਤੁਸੀਂ, ਤੁਸੀਂ ਪੂਰਾ ਲੁਧਿਆਣਾ, ਪੂਰਾ ਸਤਲੁਜ ਦੇ ਨਾਲ ਲੱਗਦਾ ਸਾਰਾ ਏਰੀਆ ਬਚਾਇਆ। ਤੁਹਾਨੂੰ ਸਲੂਟ ਹੈ, ਤੁਹਾਡੇ ਦੇ ਚਰਨ ਸਿਰ ਤੇ ਰੱਖਣੇ ਚਾਹੀਦੇ। ਦੂਜਾ, ਇੱਥੇ ਜਿਹੜੀ ਰੇਤ ਦੀ ਖਨਨ ਹੋਈ ਹੈ, ਉਹ ਅਸਲ ਕਾਰਨ ਹੈ ਇਸ ਧੂਸੀ ਬੰਦ ਦਾ ਨਿਕਲਣ ਦਾ। ਅਸੀਂ ਲਾਲਚ ਇੰਨਾ ਜ਼ਿਆਦਾ ਹੋਇਆ ਕਿ ਮਾਫੀਆ ਸਰਕਾਰ ਚਲਾਉਣਾ ਪਿਆ ਔਰ ਮਾਫੀਆ ਨੇ ਅੱਜ ਹਾਲਾਤ ਕੀ ਨੇ ਕਿ ਡੇਢ ਸੌ ਕਿੱਲਾ ਜ਼ਮੀਨ ਤੇ ਪਾਣੀ ਦੇ ਥੱਲੇ ਜਾ ਚੁੱਕੀ। ਇਹਨਾਂ ਦਾ ਲਾਲਚ ਔਰ ਪੰਜਾਬ ਦੇ ਲਗਭਗ ਅਠਾਰਾਂ ਸੌ ਪਿੰਡ ਡੁੱਬ ਗਏ। ਅਠਾਰਾਂ ਸੌ ਪਿੰਡ। ਅਠਾਰਾਂ ਅਪ੍ਰੈਲ ਨੂੰ ਪਿੰਡ ਦੇ ਲੋਕਾਂ ਨੇ ਐਫ ਆਈ ਆਰ ਕਰਾਈ ਹੈ ਕਿ ਇੱਥੇ ਬੇਇੰਤਹਾ ਖਨਨ ਹੋ ਰਿਹਾ। ਮੇਰੀ ਪ੍ਰੈਸ ਦੇ ਲੋਕਾਂ ਕੇ ਬੇਨਤੀ ਹੈ, ਉਹ ਅਠਾਰਾਂ ਅਪ੍ਰੈਲ ਦੀ ਕਿਹੜਾ ਥਾਣਾ, ਮਿਹਰਬਾਨਪੁਰਾ ਥਾਣੇ ਦੇ ਅੰਦਰੋਂ ਉਹਦੀ ਰਿਪੋਰਟ ਤੇ ਲੈ ਕੇ ਦੇਖੋ ਕਿ ਉਹ ਕੰਪਲੇਂਟ ਹੋ ਰਹੀ ਹੈ ਕਿ ਸਾਡੇ ਪਿੰਡ ਚੋਂ ਪੱਚੀ ਪੱਚੀ ਤੀਹ ਤੀਹ ਚਾਲੀ ਚਾਲੀ ਦਰਿਆ ਨੂੰ welcome ਕੀਤਾ, ਖੁਮਿਆ ਇਹੋ ਹੀ ਹਾਲ ਜਨਾਬ ਦੀਨਾ ਨਗਰ ਹੈ, ਡੇਰਾ ਨਾਨਕ ਦੀ ਉਹ ਧਰਤੀ ਜਿੱਥੇ ਬਾਬੇ ਨਾਨਕ ਲਾਇਆ, ਅੱਜ ਕਾਰਨ ਹੈਰਾਨਗੀ ਹੁੰਦੀ ਐਜੂਕੇਸ਼ਨ ਮਿਨਿਸਟਰ ਦੀ ਕਿ ਦੋ ਸੌ ਦੋ ਕੱਚੇ ਬੰਦਾਂ ਨੂੰ ਪੱਕਾ ਕਰਨ ਵਾਸਤੇ ਲਾਤਾ।
ਮਿਹਰਬਾਨ।
ਨੇ ਪੈਸਾ ਭੇਜਿਆ ਸੀ, ਮੁੱਖ ਮੰਤਰੀ ਸਨ। ਇਹ ਅੱਜ ਉਹ ਬੰਦਾਂ ਦੀ ਰਿਪੇਅਰ ਕਿਹਨੇ ਕਰਨੀ ਸੀ? ਉਹ ਕਿੱਥੇ ਗਿਆ ਦੋ ਸੌ ਕਿੰਨੇ ਕਰੋੜ ਰੁਪਏ ਜਿਹੜਾ ਵਿਧਾਨ ਸਭਾ 'ਚ ਤੁਸੀਂ ਬੋਲੇ ਸੀ? ਅੱਜ ਪੰਜਾਬ ਸੰਤਾਪ 'ਚ ਹੈ। ਇਹ ਫਸਲ ਇੱਕ ਤਬਾਹ ਨਹੀਂ ਜੇ ਹੋਈ, ਜਿਹੜੀ ਰੇਤ ਆ ਗਈ ਹੈ ਉਹ ਕਦੋਂ ਚੁੱਕੀ ਜਾਊਗੀ, ਕਦੋਂ ਫਸਲ ਥੱਲੇ ਖੜੀ ਹੋਏਗੀ? ਹੁਣ ਕਿਸਾਨ ਵੀਰ ਕਹਿ ਰਹੇ ਸੀ ਜਿਹੜਾ ਪੈਸਾ ਹੈ ਉਹ ਸਿੱਧਾ ਕਿਸਾਨਾਂ ਨੂੰ ਭੇਜਣਾ, ਇਹ ਨਾ ਹੋਵੇ ਵਿੱਚ ਘਰ ਕੋਈ ਦਲਾਲ ਆ ਜਾਣ। ਮੈਂ ਤੇ ਨਾ ਲੋਕਾਂ ਨੂੰ ਸਰਕਾਰ ਤੇ ਇੰਨਾ ਵਿਸ਼ਵਾਸ ਹੈ ਲੋਕਲ ਸਟੇਟ ਗਵਰਨਮੈਂਟ। ਮੈਂ ਮੈਂ ਹੈਰਾਨ ਆ, ਮੈਂ ਹੈਰਾਨ ਆ, ਝੂਠ ਦਾ ਨੈਰੇਟਿਵ ਚਲਾ ਰਹੇ ਹੋ। ਗਿਆਰਾਂ ਹਜ਼ਾਰ ਕਰੋੜ ਰੁਪਈਆ ਐਨਡੀਆਰਐਫ ਦੇ ਅੰਦਰ ਸਟੇਟ ਗਵਰਨਮੈਂਟ ਕੋਲ ਪਿਆ, ਲਗਭਗ ਢਾਈ ਸੌ ਕਰੋੜ ਰੁਪਇਆ ਤੇ ਹੁਣ ਲਾਸਟ ਕਿਸ਼ਤ ਆਈ ਹੈ। ਇਸ ਤੋਂ ਇਲਾਵਾ ਕੇਂਦਰ ਸਰਕਾਰ ਦੇ ਖੁਦ ਪ੍ਰਧਾਨ ਮੰਤਰੀ ਸਾਹਿਬ ਨੇ ਫੋਨ ਕਰਕੇ ਕਿਹਾ, ਗਵਰਨਰ ਨੂੰ ਫੋਨ ਕਰਕੇ ਕਿਹਾ ਕਿ ਹਰ ਜੋ ਵੱਧ ਤੋਂ ਵੱਧ ਹੈਲਪ ਹੈ ਮਿਲੇਗੀ। ਮੈਂ ਕਿਹਾ ਮੇਰੇ ਜੀ ਗੱਲ ਤੇ ਸੁਣ ਲਓ। ਔਰ ਸਰ ਫੋਨ ਕਰਨਾ ਤੇ ਟਵੀਟ 'ਚ ਫਰਕ ਹੁੰਦਾ। ਫੋਨ ਕੀਤਾ ਜੀ, ਆਪ ਆਪਣਾ ਮੰਤਰੀ ਭੇਜਿਆ ਜਨਾਬ। ਔਰ ਸਰ ਸਾਡੇ ਤੋਂ ਪਹਿਲੇ ਦੇ ਹੜ੍ਹ 'ਚ ਉੱਥੇ ਵੀ ਸਰਕਾਰ, ਸਰ ਸਾਡੀ ਡਿਊਟੀ ਹੈ। ਔਰ ਮੰਤਰੀ ਕ੍ਰਿਸ਼ੀ ਖੇਤੀਬਾੜੀ ਮੰਤਰੀ ਨੂੰ ਇੱਥੇ ਭੇਜਿਆ ਕਿ ਜਾ ਕੇ ਮੌਕੇ ਤੇ ਜਾਇਜ਼ਾ ਲਵੋ। ਦੋ ਟੀਮਾਂ ਪਿੰਡ ਪਿੰਡ ਜਾਂਦੀ, ਦੋ ਪਿੰਡਾਂ ਦੋ ਟੀਮਾਂ ਪਿੰਡ ਪਿੰਡ 'ਚ ਗਈਆਂ, ਮੌਕੇ ਤੇ ਜਾਇਜ਼ਾ ਲੈਣ ਦੀਆਂ ਕੇਂਦਰ ਦੀਆਂ ਟੀਮਾਂ। ਇਹ ਅਸਲ 'ਚ ਜਿੰਨਾ ਚਿਰ ਗਿਰਦਾਵਰੀਆਂ ਨਹੀਂ ਹੋਣਗੀਆਂ ਓਨਾ ਚਿਰ ਕੋਈ ਪੈਕੇਜ ਕਿਸੇ ਨੂੰ ਵਿਅਕਤੀਗਤ ਕਿਸੇ ਕਿਸਾਨ ਨੂੰ ਮਿਲ ਨਹੀਂ ਪਾਣਾ। ਸਟੇਟ ਕੋਲ ਪੈਸਾ ਆ ਚੁੱਕਾ ਹੈ, ਲੇਕਿਨ ਪੈਸੇ ਅਸੇ ਰਿਪੋਰਟ ਤੇ ਸਟੇਟ ਨੇ ਬਣਾ ਕੇ ਭੇਜਣੀ ਹੈ ਜੀ। ਉਹ ਰਿਪੋਰਟ ਬਣਾਉਣ ਵਾਸਤੇ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰੀ ਲੱਗਣਗੇ। ਉਹ ਜਿਸ ਜਦੋਂ ਮੁੱਖ ਪ੍ਰਧਾਨ ਮੰਤਰੀ ਖੁਦ ਕਹਿ ਰਿਹਾ, ਗ੍ਰਹਿ ਮੰਤਰੀ ਜਿਹੜਾ ਐਨਡੀਆਰਐਫ ਦਾ ਇੰਚਾਰਜ ਹੈ, ਇਹ ਤੁਸੀਂ ਦੇਖੋ ਆਰਮੀ ਆਈ ਹੈ, ਐਨਡੀਆਰਐਫ ਲੱਗੀ ਹੋਈ ਹੈ, ਮੁੱਖ ਮੰਤਰੀ ਸਾਹਿਬ ਤੇ ਲੱਗੀ।
ਤਾਂ ਸਿੱਧਾ ਸਿੱਧਾ ਨਿਸ਼ਾਨਾ ਸਾਧਦੇ ਨਜ਼ਰ ਆਏ ਨੇ ਤਰੁਣ ਚੁੱਘ ਪੰਜਾਬ ਸਰਕਾਰ ਦੇ ਉੱਤੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੀਐਮ ਮਾਨ ਨੂੰ ਫੋਨ ਕਰਕੇ ਕਿਹਾ, ਗਵਰਨਰ ਨੂੰ ਫੋਨ ਕਰਕੇ ਕਿਹਾ ਕਿ ਅਸੀਂ ਹਰ ਸੰਭਵ ਮਦਦ, ਵੱਧ ਤੋਂ ਵੱਧ ਮਦਦ ਪੰਜਾਬ ਦੀ ਕਰਾਂਗੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਕਰਾਂਗੇ। ਤਰੁਣ ਚੁੱਘ ਨੇ ਕਿਹਾ ਕਿ ਰਿਪੋਰਟ ਤਾਂ ਪੰਜਾਬ ਸਰਕਾਰ ਨੇ ਬਣਾ ਕੇ ਭੇਜਣੀ ਹੈ, ਗਿਰਦਾਵਰੀਆਂ ਕਰਨ ਤੋਂ ਬਾਅਦ ਰਿਪੋਰਟ ਜਾਏਗੀ ਕੇਂਦਰ ਦੇ ਕੋਲ, ਉਸ ਤੋਂ ਬਾਅਦ ਹੀ ਮੁਆਵਜ਼ਾ ਮਿਲੇਗਾ। ਇਕੱਲੇ ਕਿਸਾਨ ਨੂੰ ਮੁਆਵਜ਼ਾ, ਇਕੱਲੇ ਦੇ ਇਕੱਲੇ ਕਿਸਾਨ ਨੂੰ ਮੁਆਵਜ਼ਾ ਨਹੀਂ ਮਿਲ ਸਕਦਾ, ਪੂਰੇ ਸਾਰੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਣਾ ਜੋ ਰਿਪੋਰਟ ਬਣੇਗੀ ਉਸ ਦੇ ਆਧਾਰ ਤੇ।
ਤਰੁਣ ਚੁੱਘ ਸਸਰਾਲੀ ਪਹੁੰਚੇ ਹੋਏ ਨੇ। ਲੁਧਿਆਣਾ ਦਾ ਇਹ ਸਸਰਾਲੀ ਹੈ ਜਿੱਥੇ ਸਤਲੁਜ ਦੇ ਵਿੱਚ ਪਾੜ ਪੈ ਗਿਆ ਸੀ, ਬੰਨ੍ਹ ਨੂੰ ਮਜ਼ਬੂਤ ਕੀਤਾ ਗਿਆ ਹੈ।
ਵਾਰੀ ਕਿਸ਼ਤ ਆਂਦੀ, ਉਹ ਦੂਜੀ ਕਿਸ਼ਤ ਸਾਰੇ ਦੇਸ਼ ਦੀ ਆਣੀ। ਅਸੀਂ ਸਾਰੇ ਸਾਰੇ ਦੇਸ਼ ਦਾ ਬਕਾਇਆ ਨਾ, ਕਿਹਦਾ ਕੱਲਾ ਬਕਾਇਆ? ਸਾਲ 'ਚ ਦੋ ਵਾਰੀ ਕਿਸ਼ਤ ਆਂਦੀ, ਨਵੀਂ ਗੱਲ ਤੇ ਨਾ ਨਾ ਕਰਨ। ਇਹ ਤੇ ਜਾਣ ਬੁੱਝ ਕੇ ਉਲਝਾਣ ਵਾਸਤੇ। ਉਸ ਤੁਹਾਡਾ ਮੌਕਾ ਮੁੱਖ ਮੰਤਰੀ ਸਾਹਿਬ, ਤੁਹਾਡੇ ਮੰਤਰੀ ਆ ਕੇ ਮੌਕੇ ਤੇ ਉਸ ਅਫਸਰ ਨੂੰ ਸਸਪੈਂਡ ਕਰੋ, ਠੇਕੇਦਾਰ ਦਾ ਉਹ ਠੇਕੇਦਾਰ ਨੂੰ ਇੱਥੇ ਲਿਆ ਕੇ ਖੜਾ ਕਰਨ। ਕਿੱਥੇ ਗਿਆ ਉਹ ਜਿਨ੍ਹਾਂ ਨੇ ਐਫ ਆਈ ਆਰ ਦਰਜ ਕਰਾਈ?
ਲੋਕ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ, ਤਾਂ ਅੱਜ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਖੁਦ ਪਹੁੰਚੇ ਨੇ। ਬੋਟ ਦੇ ਵਿੱਚ ਬੈਠ ਕੇ ਪੂਰੇ ਇਲਾਕੇ ਦਾ ਜਾਇਜ਼ਾ ਵੀ ਲਿਆ ਔਰ ਗੱਲਬਾਤ ਵੀ ਕਰਦੇ ਹਾਂ। ਕਾਲਕਾ ਸਾਹਿਬ, ਇਸ ਵੇਲੇ ਪੂਰਾ ਅਸੀਂ ਕਹੀਏ ਪੰਜਾਬ ਤੋਂ ਇਲਾਵਾ ਹੋਰ ਜਿਹੜੇ ਸੂਬੇ ਨੇ ਉਹ ਵੀ ਇਸ ਵੇਲੇ ਪੰਜਾਬੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਤੁਸੀਂ ਤਾਜ਼ਾ ਹਾਲਾਤ ਦੇਖ ਕੇ ਆਏ ਹੋ, ਕੀ ਇਸ ਵੇਲੇ ਗਰਾਊਂਡ ਰਿਐਲਿਟੀ ਹੈ?
ਦੇਖੋ, ਜੋ ਪਿਛਲੇ ਪੰਦਰਾਂ ਦਿਨਾਂ ਤੋਂ ਪੰਜਾਬ ਦੀ ਚ ਤਰਾਸਦੀ ਆਈ ਹੈ ਔਰ ਖਾਸ ਤੌਰ ਤੇ ਮਾਝੇ ਦੇ ਇਲਾਕੇ ਦੇ ਵਿੱਚ, ਗੁਰਦਾਸਪੁਰ ਇਲਾਕਾ ਹੋਏ, ਅਜਨਾਲੇ ਦਾ ਇਲਾਕਾ ਹੋਏ, ਇਹ ਜਿਸ ਤਰੀਕੇ ਦੇ ਨਾਲ ਲੋਕਾਂ ਨੇ ਇੱਥੇ ਇਸ ਮੀਂਹ ਦੀ ਜਿਹੜੀ ਮਾਰ ਸਹੀ ਹੈ, ਅੱਜ ਪੂਰਾ ਦੇਸ਼ ਜਿੱਥੇ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨਾਲ ਖਲੋਤਾ ਹੈ ਔਰ ਖਲੋਣਾ ਚਾਹੀਦਾ ਵੀ ਹੈ, ਕਿਉਂਕਿ ਪੰਜਾਬ ਹਮੇਸ਼ਾ ਪੂਰੇ ਦੇਸ਼ ਦੇ ਨਾਲ ਖਲੋਂਦਾ ਔਰ ਇਸ ਦੇਸ਼ ਦੇ ਵਿੱਚ ਪੰਜਾਬ ਦੀ ਜਿਹੜੀ ਖੇਤੀ ਹੈ ਉਹ ਘਰ ਘਰ ਤੱਕ ਪਹੁੰਚਦੀ ਹੈ। ਹਰ ਘਰ ਦੇ ਵਿੱਚ ਜਿਹੜਾ ਅਨਾਜ ਹੈ ਉਹ ਰੋਟੀ ਖਾਈ ਜਾਂਦੀ ਹੈ ਤੇ ਪੰਜਾਬ ਦੀ ਦੇਣ ਕਰਕੇ ਖਾਈ ਜਾਂਦੀ ਹੈ। ਸੋ ਪੰਜਾਬ ਦੀ ਅੱਜ ਉਹ ਖੇਤੀ ਖਤਰੇ 'ਚ ਹੋਣ ਕਰਕੇ ਅੱਜ ਪੂਰਾ ਦੇਸ਼ ਉਹਨਾਂ ਨਾਲ ਖਲੋਤਾ ਹੈ। ਸੋ ਮੈਂ ਜਿੱਥੇ ਦੇਸ਼ ਵਾਸੀਆਂ ਦਾ ਧੰਨਵਾਦ ਕਰਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡੇ ਜੋ ਜ਼ਿੰਮੇਵਾਰੀ ਬਣਦੀ ਆ ਮਾਨਵਤਾ ਦੀ ਸੇਵਾ ਦੀ, ਸਾਡੀ ਲਗਾਤਾਰ ਚੌਦਾਂ ਦਿਨ ਹੋ ਗਏ, ਅੱਜ ਪੱਚੀ ਤਰੀਕ ਤੋਂ ਅਸੀਂ ਸ਼ੁਰੂ ਕੀਤਾ ਸੀ। ਸਾਡੇ ਕੈਂਪ ਲੱਗੇ ਆ ਡੇਰਾ ਬਾਬਾ ਨਾਨਕ ਦੇ ਕੋਲ, ਡੇਰਾ ਪਠਾਣਾ ਔਰ ਇੱਥੇ ਅਜਨਾਲੇ ਦੇ ਵਿੱਚ ਅਸੀਂ ਲਾਏ ਗਏ। ਲੋਕਾਂ ਨੂੰ ਹਰ ਉਹ ਜ਼ਰੂਰਤਾਂ ਜਿਹੜੀਆਂ ਰਾਸ਼ਨ ਦੀ ਸਮੱਗਰੀ ਹੋਏ, ਬਣਿਆ ਲੰਗਰ ਦੀ ਗੱਲ ਹੋਵੇ, ਉਹਨਾਂ ਨੂੰ ਦਵਾਈਆਂ ਮੁਹੱਈਆ ਕਰਾਈ ਜਾਣ, ਪਾਣੀ, ਸੁੱਕਾ ਜਿਹੜਾ ਦੁੱਧ ਹੈ, ਇਹ ਜਿਹੜੀਆਂ ਰੋਜ਼ਮਰਰਾ ਦੀ ਚੀਜ਼ਾਂ ਨੇ ਉਹਨਾਂ ਨੂੰ ਪਹੁੰਚਾਉਣ ਦੀ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ। ਅੱਜ ਅਸੀਂ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਟਰੈਕ ਸੂਟਸ ਲੈ ਕੇ ਆਏ ਹਾਂ, ਕਿਉਂਕਿ ਉਹਨਾਂ ਲੋਕਾਂ ਨੂੰ ਦਿੱਤੇ ਜਾਣ ਜਿਨ੍ਹਾਂ ਦੇ ਘਰਾਂ ਦੇ ਵਿੱਚ ਅੱਜ ਪਾਉਣ ਜੋਗੇ ਕੱਪੜੇ ਨਹੀਂ ਨੇ। ਐਸੀ ਤਰੀਕੇ ਦੇ ਨਾਲ ਐਂਬੂਲੈਂਸਿਸ ਸਾਡੀਆਂ ਲੱਗੀਆਂ, ਡਾਕਟਰਸ ਦੀ ਇੱਥੇ ਅਸੀਂ ਟੀਮਾਂ ਬਿਠਾਤੀ ਗਈ ਹੈ ਔਰ ਹੁਣ ਅਸੀਂ ਜਿਹੜਾ ਹੈ ਲੋਕਾਂ ਦੀ ਡਿਮਾਂਡ ਜਿਹੜੀ ਆ ਰਹੀ ਹੈ ਤਰਪਾਲਾਂ ਦੀ, ਬਿਸਤਰਿਆਂ ਦੀ ਆ, ਇਹ ਬਿਸਤਰੇ ਦੇ ਸੈੱਟ ਤਿਆਰ ਕਰਾਉਣ ਵਾਸਤੇ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ।
ਇੱਕ ਜੇਕਰ ਕਾਲਕਾ ਸਾਹਿਬ ਲੰਗਰ ਦੀ ਜਾਂ ਸਮੱਗਰੀ ਦੀ ਗੱਲ ਕਰੀਏ ਤਾਂ ਇੰਨਾ ਜ਼ਿਆਦਾ ਆ ਚੁੱਕਿਆ, ਹਾਲਾਂਕਿ ਓਨੇ ਲੋਕ ਵੀ ਸ਼ਾਇਦ ਨਾ ਹੋਣ, ਪਰ ਲੋੜ ਹਲੇ ਲੋਕਾਂ ਨੂੰ ਅੱਗੇ ਆਉਣ ਵਾਲੇ ਸਮੇਂ 'ਚ ਪੈਣੀ ਹੈ, ਕਿਉਂਕਿ ਪਾਣੀ ਭਾਵੇਂ ਘਟ ਰਿਹਾ ਪਰ ਮੁਸ਼ਕਲਾਂ ਹੁਣ ਵਧਣੀਆਂ ਸ਼ੁਰੂ ਹੋਈਆਂ।
ਔਰ ਬਿਲਕੁਲ ਜੀ, ਅਸੀਂ ਹੁਣ ਜਾ ਕੇ ਆਪ ਕਿਸ਼ਤੀਆਂ ਦੇ ਵਿੱਚ ਉਹਨਾਂ ਪਿੰਡਾਂ ਤੱਕ ਹੋ ਕੇ ਆਏ ਹਾਂ ਜਿੱਥੇ ਹਾਲੇ ਤੱਕ ਕੋਈ ਸਮੱਗਰੀ ਨਹੀਂ ਪਹੁੰਚ ਰਹੀ। ਸਾਡੀ ਕੋਸ਼ਿਸ਼ ਆਈ ਹੈ ਗੁਰਦੁਆਰਾ ਕਮੇਟੀ ਦੀ, ਕਿਉਂਕਿ ਸੰਗਤ ਜਿਹੜੀ ਹੈ ਬੜੀ ਆਸਥਾ ਦੇ ਨਾਲ ਆਪਣਾ ਦਸਵੰਧ ਕੱਢ ਕੇ ਸੇਵਾਵਾਂ ਦਿੰਦੀ ਹੈ। ਸਾਡੀ ਕੋਸ਼ਿਸ਼ ਹੈ ਰਹਿੰਦੀ ਹੈ ਕਿ ਅਸੀਂ ਹਰ ਉਸ ਐਂਡ ਯੂਜ਼ਰ ਤੱਕ ਪਹੁੰਚੇ ਜਿਹਨੂੰ ਉਹਦੀ ਲੋੜ ਹੈ ਔਰ ਸਾਡੀਆਂ ਟੀਮਾਂ ਸਰਦਾਰ ਮਨਜੀਤ ਸਿੰਘ ਜੀ ਭੋਮਾ ਜੀ ਉਹਨਾਂ ਲਗਾਤਾਰ ਇਸ ਚੀਜ਼ ਦੇ ਉੱਤੇ ਨਿਰੰਤਰ ਰੱਖ ਰਹੇ ਨੇ।
ਲੋਕਾਂ ਦੀ ਬੜੀ ਵੱਡੀ ਫੀ ਲੋੜ ਹੈ ਕਿ ਅੱਜ ਕੈਟਲ ਫੀਡ, ਚਾਰੇ ਦੀ ਲੋੜ ਹੈ। ਇਹ ਸਾਰੀਆਂ ਚੀਜ਼ਾਂ ਹੁਣ ਪਹੁੰਚਾਉਣ ਵਾਸਤੇ ਸੰਗਤਾਂ ਨੂੰ ਅਪੀਲ ਕਰਾਂਗੇ। ਡੀਜ਼ਲ ਦੀ ਬੜੀ ਵੱਡੀ ਲੋੜ ਹੈ, ਉਹਦੇ ਲਈ ਅਸੀਂ ਪੰਪ ਵਾਲਿਆਂ ਨਾਲ ਗੱਲ ਕਰ ਲਈ ਹੈ ਔਰ ਉਹਨਾਂ ਦੇ ਅਕਾਊਂਟ ਨੰਬਰਸ ਲੈ ਲਏ ਨੇ, ਉੱਥੋਂ ਪੈਸੇ ਵੀ ਭੇਜਾਂਗੇ ਤਾਂ ਕਿ ਲੋਕ ਇੱਥੋਂ ਡੀਜ਼ਲ ਭਰਵਾ ਸਕੇ। ਸੋ ਜਿਹੜੀ ਜਿਹੜੀ ਦੀ ਰੋਜ਼ਮਰਰਾ ਦੀ ਜ਼ਰੂਰਤਾਂ ਨੇ, ਉਹਨੂੰ ਪੂਰੀ ਕਰਨ ਵਾਸਤੇ ਦਿੱਲੀ ਕਮੇਟੀ ਬਿਲਕੁਲ ਤਨਦੇਹੀ ਦੇ ਨਾਲ ਅੱਗੇ ਲੱਗੀ ਹੈ ਔਰ ਅਸੀਂ ਸੰਗਤਾਂ ਦੇ, ਕਿਉਂਕਿ ਸਾਡੇ ਤੇ ਵਿਸ਼ਵਾਸ ਕਰਦੀ ਹੈ, ਸਾਡਾ ਉਸ ਵਿਸ਼ਵਾਸ ਨੂੰ ਕਾਇਮ ਰੱਖਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ ਔਰ ਇਸ ਕਰਕੇ ਸਾਡੀ ਲਗਾਤਾਰ ਟੀਮਾਂ ਇੱਥੇ ਬੈਠੀਆਂ ਵੀ ਨੇ ਔਰ ਦਿੱਲੀ ਤੋਂ ਵੀ ਅਸੀਂ ਇਹਨੂੰ ਸੁਪਰਵਾਈਜ਼ ਕਰ ਰਹੇ ਹਾਂ।
ਜੇਕਰ ਕਾਲਕਾ ਸਾਹਿਬ ਮੈਂ ਇਸ ਇਲਾਕੇ ਦੀ ਗੱਲ ਕਰਾਂ, ਕੁਝ ਮਹੀਨੇ ਪਹਿਲਾਂ ਵੀ ਤੁਸੀਂ ਇੱਥੇ ਆਏ ਸੀ, ਪਰ ਉਦੋਂ ਮੁੱਦਾ ਧਰਮ ਪਰਿਵਰਤਨ ਦਾ ਸੀ। ਅੱਜ ਔਖਾ ਦੌਰ ਹੈ, ਭਾਵੇਂ ਕਿ ਲੋਕ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦੇ ਹੋਣ, ਪਰ ਫਿਰ ਵੀ ਸਿੱਖ, ਮੁਸਲਿਮ, ਹਰ ਭਾਈਚਾਰਾ ਜਿਹੜਾ ਇਹਨਾਂ ਲੋਕਾਂ ਦੇ ਨਾਲ ਇਸ ਵੇਲੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ।
ਦੇਖੋ, ਮੇਰਾ ਮੁੱਦਾ ਅੱਜ ਵੀ ਉਹੀ ਹੈ। ਬਾੜ ਜ਼ਰੂਰ ਆਈ ਹੈ, ਲੋਕਾਂ ਦੀ ਤਰਾਸਦੀ ਆਈ ਹੈ, ਮਗਰ ਮੈਂ ਅੱਜ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਧਰਮ ਪਰਿਵਰਤਨ ਕਰਕੇ ਦੂਜੇ ਧਰਮਾਂ ਚਲੇ ਗਏ ਸੀ, ਜਿਨ੍ਹਾਂ ਨੂੰ ਗੁੰਮਰਾਹ ਕੀਤਾ ਗਿਆ ਸੀ, ਜਿਨ੍ਹਾਂ ਨੂੰ ਪਾਣੀ ਦੇ ਵਿੱਚ ਡੋਬਕੀਆਂ ਲਾ ਕੇ ਗਲਤ ਜਿਹੜੇ ਨੇ ਉਹ ਜਿਹੜੇ ਕਹਿੰਦੇ ਸੁਖਾਬ ਦੇ ਪਰ ਦਿਖਾਏ ਗਏ ਸੀ। ਇਹ ਚੀਜ਼ਾਂ ਜਿਹੜੀਆਂ ਨੇ ਲੋਕਾਂ ਨੂੰ ਅੱਜ ਸਮਝ ਆਉਣੀ ਚਾਹੀਦੀ ਹੈ ਕਿ ਜਿਹੜੇ ਗੁਰੂ ਘਰ 'ਚ ਜਾਣਾ ਤੁਸੀਂ ਬੰਦ ਕਰਤਾ, ਜਿਨ੍ਹਾਂ ਦੀਆਂ ਤੁਸੀਂ ਦੇਗਾਂ ਲੈਣ ਤੋਂ ਮਨਾ ਕਰਤਾ ਸੀ, ਅੱਜ ਉਹੀ ਗੁਰੂ ਘਰ ਦੇ ਵਿੱਚ ਤੁਸੀਂ ਲੰਗਰ ਛਕ ਰਹੇ ਜੇ। ਸੋ ਗੁਰੂ ਸਾਹਿਬ ਨੇ ਆਪ ਜਿਹੜੇ ਕਹਿ ਕੇ ਗਏ ਨਾ ਕਿ ਜਬ ਤੱਕ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ, ਮੈਂ ਉਹਨੂੰ ਸਭ ਕੁਝ ਦੇਣ ਨੂੰ ਤਿਆਰ ਹਾਂ। ਔਰ ਜਬੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਸੋ ਗੁਰੂ ਸਾਹਿਬ ਨੇ ਵਿਪਰਨ ਦੀ ਰੀਤ ਗਏ ਹੋਏ ਲੋਕਾਂ ਨੂੰ ਇੱਕ ਮੌਕਾ ਦਿੱਤਾ ਕਿ ਵਾਪਸ ਗੁਰੂ ਵਾਲੇ ਬਣ ਜਾਓ। ਇਹ ਧਰਤੀ ਜਿਹੜੀ ਹੈ ਗੁਰੂ ਪੀਰਾਂ ਗੁਰੂਆਂ ਦੀ ਪੀਰਾਂ ਦੀ ਹੈ ਔਰ ਇਸ ਧਰਤੀ ਦੇ ਵਿੱਚ ਤੁਹਾਡੀ ਲੋੜ ਵੀ ਹੈ ਔਰ ਤੁਸੀਂ ਆਪਣੇ ਧਰਮ ਦੇ ਵਿੱਚ ਰਹਿ ਕੇ ਧਰਮ ਦੀ ਰਾਖੀ ਕਰੋ।
ਇੱਕ ਹੋਰ ਜਾਣਕਾਰੀ ਮਿਲੀ ਕਿ ਡੇਰਾ ਸਿਰਸਾ ਵਾਲੇ ਜਿਹੜੇ ਰਾਮ ਰਹੀਮ ਵੱਲੋਂ ਵੀ ਜਿਹੜੀ ਰਾਹਤ ਸਮੱਗਰੀ ਭੇਜੀ ਗਈ ਸੀ, ਪਰ ਲੋਕਾਂ ਨੇ ਲੈਣ ਤੋਂ ਇਨਕਾਰ ਕਰ ਦਿੱਤਾ।
ਦੇਖੋ, ਇੱਥੋਂ ਪਤਾ ਚੱਲਦਾ ਹੈ ਕਿ ਲੋਕ ਜਿਹੜੇ ਨੇ ਆਪਣੇ ਗੁਰੂ ਦੇ ਪ੍ਰਤੀ ਕਿੰਨਾ ਪਿਆਰ ਰੱਖਦੇ ਨੇ ਔਰ ਮੈਂ ਸਲੂਟ ਕਰਦਾ ਇੱਥੇ ਦੇ ਮਾਝੇ ਦੇ ਲੋਕਾਂ ਦਾ ਜਿਨ੍ਹਾਂ ਨੇ ਇਹ ਅਟਲ ਵਿਸ਼ਵਾਸ ਰੱਖਦੇ ਹੋਏ ਉਹਨਾਂ ਲੋਕਾਂ ਨੂੰ ਨਕਾਰਿਆ ਜਿਹੜਾ ਗੁਰੂ ਦੇ ਬੇਅਦਬੀਆਂ ਕੀਤੀਆਂ, ਗੁਰੂ ਨੂੰ ਬੇਪਤ ਕੀਤਾ, ਗੁਰੂ ਨੂੰ ਗੁਰੂ ਦੇ ਜਿਹੜੇ ਅੰਗ ਫਾੜ ਕੇ ਸੜਕਾਂ ਦੇ ਉੱਤੇ ਉਹਨਾਂ ਲੋਕਾਂ ਨੂੰ ਇੱਥੋਂ ਭਜਾਇਆ ਔਰ ਉਹਨਾਂ ਦੀਆਂ ਸੇਵਾਵਾਂ ਲੈਣ ਤੋਂ ਜਿਹੜਾ ਮਨਾ ਕਰਤਾ। ਇਹ ਵਾਕਈ ਇੱਥੇ ਦੇ ਲੋਕਾਂ ਦੇ ਵਿੱਚ ਜਿਹੜੀ ਮੈਂ ਗੱਲ ਕਰ ਰਿਹਾ ਕਿ ਆਪਣਾ ਧਰਮ ਦੇ ਪੱਕੇ ਨੇ, ਮਗਰ ਕਿਧਰੇ ਨਾ ਕਿਧਰੇ ਲੋਭ ਲੁਭਾਵਾਂ ਚ ਆ ਕੇ ਕਿਧਰੇ ਫਸੇ ਨੇ। ਉਹਨਾਂ ਲੋਕਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਵਾਪਸ ਆਪਾਂ ਧਰਮ ਦੇ ਵਿੱਚ ਆਈਏ ਔਰ ਮਿਲ ਕੇ ਇਸ ਪੰਜਾਬ ਨੂੰ ਦੁਬਾਰਾ ਖੁਸ਼ਹਾਲ ਕਰੀਏ।
ਇੱਕ ਕਾਲਕਾ ਸਾਹਿਬ, ਅਸੀਂ ਜਦੋਂ ਲੋਕਾਂ 'ਚ ਜਾਂਦੇ ਹਾਂ ਤਾਂ ਇੱਕ ਚਰਚਾ ਹੈ ਕਿ ਹੁਣ ਪਾਣੀ ਜਦੋਂ ਉਸ ਦਾ ਲੈਵਲ ਉੱਪਰ ਹੈ, ਬਹੁਤ ਟਰਾਲੀਆਂ ਵੀ ਆ ਰਹੀਆਂ, ਕੈਂਪ ਵੀ ਲੱਗ ਰਹੇ, ਪਰ ਜਦੋਂ ਪਾਣੀ ਹੇਠਾਂ ਜਾਣਾ, ਲੋਕਾਂ ਦੀਆਂ ਮੁਸ਼ਕਲਾਂ ਹੋਣਗੀਆਂ, ਉਦੋਂ ਸ਼ਾਇਦ ਇਸ ਤਰੀਕੇ ਦੇ ਨਾਲ ਕੈਂਪ ਜਾਂ ਲੋਕ ਨਜ਼ਰ ਨਾ ਆਉਣ।
ਨਹੀਂ, ਬਿਲਕੁਲ। ਦੇਖੋ, ਮੈਨੂੰ ਬਾਕੀਆਂ ਦਾ ਨਹੀਂ ਪਤਾ, ਮਗਰ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਵੱਡੀਆਂ ਸੰਪਰਦਾਵਾਂ ਜਿਨ੍ਹਾਂ ਨਾਲ ਮੇਰੀ ਗੱਲ ਚੱਲ ਰਹੀ ਹੈ, ਸਾਰੇ ਇਸ ਗੱਲ ਤੋਂ ਚਿੰਤਿਤ ਨੇ। ਅਸੀਂ ਤੇ ਅਨਾਉਂਸਮੈਂਟਾਂ ਵੀ ਇਹ ਕਰਨੀ ਸ਼ੁਰੂ ਕਰਤੀ ਕਿ ਅੱਗੇ ਦੀ ਤਿਆਰੀ ਕਰੀਏ, ਬਿਸਤਰਾ ਦੀ ਤਿਆਰੀ ਕਰੀਏ, ਉਹਨਾਂ ਦੇ ਲਈ ਗੱਦਿਆਂ ਦੀ, ਤਰਪਾਲਾਂ ਦੀ, ਕੰਬਲਾਂ ਦੀ, ਚਾਦਰਾਂ ਦੀ, ਮੱਛਰਦਾਨੀਆਂ ਦੀ, ਇਹ ਸਾਰੀਆਂ ਚੀਜ਼ਾਂ ਦੀ ਲੋੜ ਪੈਣੀ ਹੈ। ਔਰ ਇਹ ਅੱਗੇ ਔਰ ਜਿਹੜਾ ਹੁਣ ਸਭ ਤੋਂ ਵੱਡੀ ਲੋੜ ਹੈ ਕਿ ਜਿਹੜੇ ਬੋਰ ਜਿਹੜੇ ਨੇ ਉਹ ਭਰ ਗਏ ਨੇ, ਉਹਨਾਂ ਨੂੰ ਦੁਬਾਰਾ ਬੋਰ ਕਰਨ ਤੱਕ ਉਹਨਾਂ ਨੂੰ ਡੀਜ਼ਲ ਪ੍ਰੋਵਾਈਡ ਕੀਤਾ ਜਾਏ।
ਖੇਤਾਂ ਦੇ ਵਿੱਚ ਵੀ ਰੇਤ ਮਿੱਟੀ ਜਿਹੜੀ
ਉਹਦੇ ਉਹਦੀ ਉਸੇ ਕਰਕੇ ਬੋਰ ਭਰੇ ਨੇ। ਔਰ ਇਹ ਜਦ ਤੱਕ ਜਦ ਤੱਕ ਜਗ ਜੀਵਨ ਜਿਹੜਾ ਇੱਥੇ ਦਾ ਜਨਜੀਵਨ ਹੈ ਉਹ ਬਿਲਕੁਲ ਨਾਰਮਲ ਸਥਿਤੀ 'ਚ ਨਹੀਂ ਆ ਜਾਂਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋਨੋਂ ਕੈਂਪ ਨਿਰੰਤਰ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ।
ਤਾਂ ਬਿਲਕੁਲ ਇਹ ਨੇ ਹਰਮੀਤ ਸਿੰਘ ਕਾਲਕਾ, ਜਿਨ੍ਹਾਂ ਦੀ ਪੂਰੀ ਟੀਮ ਲਗਾਤਾਰ ਇੱਥੇ ਡਟੀ ਹੋਈ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਰਾਹਤ ਸਮੱਗਰੀ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ ਜਾਂ ਲੋਕਾਂ ਨੂੰ ਜਿਹੜਾ ਸਮਾਨ ਹੈ ਉਹ ਦਿੱਤਾ ਜਾ ਰਿਹਾ, ਤਾਂ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਦੋਂ ਇਹ ਪਾਣੀ ਹੇਠਾਂ ਉਤਰਨਾ ਤਾਂ ਲੋਕਾਂ ਨੂੰ ਉਸ ਵੇਲੇ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਆਉਣਗੀਆਂ। ਤਾਂ ਉਹਨਾਂ ਨੇ ਇੱਕ ਵੱਡੀ ਗੱਲ ਕਹੀ ਹੈ ਕਿ ਜਦੋਂ ਤੱਕ ਇਹਨਾਂ ਲੋਕਾਂ ਦੀ ਜਿਹੜੀ ਲਾਈਫ ਹੈ ਨਾਰਮਲ ਨਹੀਂ ਹੋ ਜਾਂਦੀ, ਉਦੋਂ ਤੱਕ ਗੁਰਦੁਆਰਾ ਕਮੇਟੀ ਔਰ ਕਈ ਸੰਪਰਦਾਵਾਂ ਜਿਹੜੀਆਂ ਨੇ ਉਹ ਇਹਨਾਂ ਲੋਕਾਂ ਦੇ ਨਾਲ ਡਟ ਕੇ ਖੜੀਆਂ ਰਹਿਣਗੀਆਂ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, News eighteen ਅਜਨਾਲਾ।